Jalandhar Amritsar national highway ਤੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਪਰਾਲੀ ਨਾਲ ਭਰੀ ਟਰਾਲੀ ਨਾਲ ਜਾ ਟਕਰਾਈ ਏ, ਜਿਸ ਕਾਰਨ ਤਿੰਨ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਏ। ਜੀ ਹਾਂ, ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਦੇਖ ਕੇ ਕਿਸੇ ਦਾ ਵੀ ਦਿਲ ਦਹਿਲ ਜਾਵੇ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਟਰਾਲੀ ਦੇ ਥੱਲੇ ਜਾ ਵੜੀ ਅਤੇ ਕਾਰ 'ਚ ਸਵਾਰ ਤਿੰਨੋਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਾਲੀ ਨਾਲ ਭਰੀ ਟਰਾਲੀ ਸੜਕ ਦੇ ਕੰਢੇ ਖੜੀ ਸੀ ਅਤੇ ਕਾਰ ਅਚਾਨਕ ਉਸ ਦੇ ਥੱਲੇ ਆ ਵੜੀ। ਕਾਰ ਇੰਨੀ ਤੇਜ਼ ਰਫ਼ਤਾਰ ਸੀ ਕਿ ਕਾਰ 'ਚ ਸਵਾਰ ਤਿੰਨਾਂ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ। ਉਧਰ ਪੁਲਿਸ ਮੁਤਾਬਕ ਮ੍ਰਿਤਕਾਂ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੀ ਕੁਝ ਵਧੇਰੇ ਕਿਹਾ ਜਾ ਸਕਦਾ ਹੈ।
ਮਾਮਲਾ ਇਹ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ, ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ। ਗੱਡੀ ਅਮ, ਜਿਹੜੀ ਆ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ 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 ਗੱਲ ਕੀ, ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ। ਅ, ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀ ਅਜੇ ਦੱਸੇ ਜਾ ਰਹੇ।
ਸਰ, ਕੁਝ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਈ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਦੇ ਦੱਸਣਗੇ ਵੀ ਕਿੱਥੋਂ ਆਏ ਆ, ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਟਰਾਲੀ ਖੜੀ ਹੈ ਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ। ਕੌਣ ਆਇਆ, ਕਿਹਦੀ ਹੈ, ਕਿੱਥੋਂ ਆਇਆ, ਉਹ ਵੀ ਪਤਾ ਕਰ ਲੈਂਦੇ ਆ, ਇਨਵੈਸਟੀਗੇਟ ਕਰਦੇ ਆ।
ਜਦਕਿ ਇਸ ਮਾਮਲੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿਵੇਂ ਤੇਜ਼ ਰਫ਼ਤਾਰ ਕਾਰ ਟਰਾਲੀ ਨਾਲ ਜਾ ਟਕਰਾਈ ਅਤੇ ਚਕਨਾਚੂਰ ਹੋ ਗਈ। ਕਾਰ ਦੀ ਸਪੀਡ ਕਰੀਬ ਅੱਸੀ ਤੋਂ ਸੌ ਦੇ ਨੇੜੇ ਦੱਸੀ ਜਾ ਰਹੀ ਹੈ, ਜੋ ਕਿ ਸੜਕ ਦੇ ਕੰਢੇ ਖੜੀ ਪਰਾਲੀ ਨਾਲ ਭਰੀ ਟਰਾਲੀ ਦੇ ਹੇਠਾਂ ਜਾ ਵੜੀ ਅਤੇ ਕਾਰ 'ਚ ਸਵਾਰ ਤਿੰਨੋਂ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਰ 'ਚ ਸਵਾਰ ਮਹਿਲਾ ਆਪਣੇ ਪਤੀ ਅਤੇ ਸੱਸ ਨੂੰ ਵਿਦੇਸ਼ ਜਾਣ ਲਈ ਹਵਾਈ ਅੱਡੇ ਤੇ ਛੱਡਣ ਗਏ ਸੀ ਅਤੇ ਵਾਪਸ ਆਉਂਦੇ ਸਮੇਂ ਰਸਤੇ 'ਚ ਇਹ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਤਿੰਨੋਂ ਕਾਰ ਸਵਾਰਾਂ ਦੀ ਮੌਕੇ ਤੇ ਮੌਤ ਹੋ ਗਈ। ਉਧਰ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਆਰੰਭ ਕਰ ਦਿੱਤੀ ਹੈ। ਪੁਲਿਸ ਮੁਤਾਬਕ ਟਰਾਲੀ ਸੜਕ ਦੇ ਕੰਢੇ ਕਿਉਂ ਖੜੀ ਸੀ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਉਧਰ ਹਾਦਸੇ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਅਤੇ ਮ੍ਰਿਤਕਾਂ ਨੂੰ ਕਾਰ ਦੀ ਛੱਤ ਨੂੰ ਵੱਢ ਕੇ ਬਾਹਰ ਕੱਢਣਾ ਪਿਆ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਦਕਿ ਮ੍ਰਿਤਕਾਂ ਦੇ ਪਰਿਵਾਰ ਚੋਂ ਹਾਲੇ ਕੋਈ ਵੀ ਵਿਅਕਤੀ ਸਾਹਮਣੇ ਨਹੀਂ ਆਇਆ ਹੈ। Bureau report, Central Punjab T V.